ਲਾਈਨਮੈਨ ਭਾਈ ਜਲਦੀ ਪਹੁੰਚੋ, ਟੀਮਾਂ ਪਹੁੰਚ ਚੁੱਕੀਆਂ। ਬਾਈ ਟੌਣੀ ਨੂੰ ਇੱਕ ਮਿੰਟ ਦੀ ਕਾਲ ਹੈ ਲਾਸਟ, ਜਲਦੀ ਪਹੁੰਚੋ ਬਾਈ, ਫੇਰ ਨਾ ਕਹੋ ਟੀਮ ਮੈਚ ਕਰਦੀ।
ਆਇਓ ਬਈ।
ਮਾਨਸਾ ਸਾਹਿਬ ਵੀ ਲੈ ਕੇ ਚਲੋ ਇਹਨਾਂ ਢਿੱਲੇ ਮੁੰਡੇ। ਸਾਬਕਾ ਕਬੱਡੀ ਖਿਡਾਰੀ ਮਿਰਜ਼ਾ ਜਟਾਣਾ ਜੀ, ਉਹਨਾਂ ਦੇ ਨਾਲ ਗੁਰਬਾਜ ਗੋਗਰਾ ਜੀ, ਹਰਮਨ ਭੁੱਲਰ, ਹਰਮਨ ਜਟਾਣਾ ਜੀ, ਜਟਾਣਾ ਜੀ, ਗੋਰਾ ਜਟਾਣਾ ਜੀ।
ਫੋਟੋ ਯਾਦਗਾਰੀ ਫੋਟੋ ਬਈ, ਅੱਗੇ ਆਇਓ, ਇੱਕ ਟੀਮ ਦੇਖ ਕੇ ਨਾ ਪਿੱਛੇ ਖੜੇ ਯਾਦਗਾਰੀ।
ਅੱਜ ਪੰਨੀ ਵਾਲਾ ਫੱਤਾ ਦੇ ਵਿੱਚ ਜਿਹੜਾ ਫੁੱਟਬਾਲ ਟੂਰਨਾਮੈਂਟ ਹੋ ਰਿਹਾ ਹੈ, ਇਹ ਕਿੰਨਵਾਂ ਟੂਰਨਾਮੈਂਟ ਹੈ, ਕਿੰਨੀਆਂ ਟੀਮਾਂ ਇਹਦੇ ਵਿੱਚ ਦਾਖਲ ਹੋਈਆਂ ਤੇ ਕਿਹੋ ਜਿਹਾ ਲੋਕਾਂ ਦਾ ਤੇ ਟੀਮਾਂ ਦਾ ਤੁਹਾਨੂੰ ਰਿਸਪੌਂਸ ਮਿਲਦਾ?
ਇਹ ਜੀ ਆਪਣੇ ਪੰਨੀ ਵਾਲਾ ਫੱਤਾ ਵਿੱਚ ਦੂਸਰਾ ਟੂਰਨਾਮੈਂਟ ਹੈ ਜੀ, ਜੋ ਨੌ- ਨੌਜਵਾਨਾਂ ਵੱਲੋਂ ਕਰਵਾਇਆ ਜਾ ਰਿਹਾ। ਇਹਦੇ ਵਿੱਚ ਪੰਜਾਹ ਬਵੰਜਾ ਟੀਮਾਂ ਐਂਟਰ ਹੋ ਗਈਆਂ ਜੀ। ਸਾਨੂੰ ਇੱਕ ਦਿਨ ਪਹਿਲਾਂ ਸ਼ੁਰੂ ਕਰਨਾ ਪਿਆ ਕਿਉਂਕਿ ਟੀਮਾਂ ਜ਼ਿਆਦਾ ਹੋ ਗਈਆਂ ਸੀ। ਲੋਕਾਂ ਦਾ ਵੀ ਬਹੁਤ ਵਧੀਆ ਸਹਿਯੋਗ ਹੈ ਤੇ ਟੀਮਾਂ ਸਮੇਂ ਸਿਰ ਆ ਰਹੀਆਂ ਜੀ, ਬਹੁਤ ਸਹਿਯੋਗ ਹੈ ਟੀਮਾਂ ਦਾ।
ਇਸ ਟੂਰਨਾਮੈਂਟ ਦੇ ਵਿੱਚ ਕੱਲ੍ਹ ਦਾ ਤਰੀਕ ਰੱਖੀ ਗਈ ਸੀ ਸੱਤ ਅੱਠ ਨੌ ਦੀ, ਇੱਕ ਦਿਨ ਪਹਿਲਾਂ ਕਰਨ ਦਾ ਕੀ ਰੀਜ਼ਨ ਸੀ ਇਹਦਾ?
ਇਹਦੇ ਵਿੱਚ ਜੀ ਟੀਮਾਂ ਆਪਣੇ ਕੋਲੇ ਪਹਿਲਾਂ ਅਸੀਂ ਬੱਤੀ ਟੀਮਾਂ ਐਂਟਰ ਕੀਤੀਆਂ ਸੀ, ਫਿਰ ਇਲਾਕੇ ਦੀਆਂ ਆਪਣੇ ਟੀਮਾਂ ਥੋੜ੍ਹੀਆਂ ਜਿਹੀਆਂ ਇਤਰਾਜ਼ ਕਰਦੀਆਂ ਸੀ, ਫਿਰ ਅਸੀਂ ਪੰਜਾਹ ਕੁ ਟੀਮਾਂ ਹੋ ਗਈਆਂ ਜੀ। ਇਸੇ ਕਰਕੇ ਇੱਕ ਦਿਨ ਅਸੀਂ ਪਹਿਲਾਂ ਕਰਤਾ ਜੀ, ਜ਼ਿਆਦਾ ਟੀਮਾਂ ਹੋਣ ਕਰਕੇ।
ਟੂਰਨਾਮੈਂਟ ਦੇ ਤੁਸੀਂ ਅੱਠ ਨੌ ਦਸ ਟਾਈਮ ਨਹੀਂ ਰੱਖਿਆ ਕੋਈ ਤੇ ਟਾਈਮ
ਜਿਹੜੀਆਂ ਵੀ ਟੀਮਾਂ ਨੇ
ਨਹੀਂ, ਹੋਰ ਨਹੀਂ ਵਧਾ ਰਹੇ ਜੀ, ਇੱਕ- ਇੱਕ ਦਿਨ ਵਧਾਤਾ ਜੀ, ਚਾਰ ਦਿਨਾਂ ਦਾ ਕਰਤਾ ਜੀ ਤਿੰਨਾਂ ਤੋਂ।
ਇਨਾਮ ਤੁਸੀਂ ਕਿੰਨੇ ਕਿੰਨੇ ਰੱਖੇ ਆ ਜਿਹੜੇ?
ਪਹਿਲਾ ਪਹਿਲਾ ਪ੍ਰਾਈਜ਼ ਗਿਆਰਾਂ ਹਜ਼ਾਰ ਹੈ ਜੀ, ਦੂਸਰਾ ਇਕਹੱਤਰ ਸੌ।
ਇਹ ਟੂਰਨਾਮੈਂਟ ਤੁਸੀਂ ਅੱਗੇ ਤੋਂ ਵੀ ਕਰਾਉਂਦੇ ਰਹੋਗੇ ਕਿ ਜਾਂ?
ਨਹੀਂ ਜੀ ਨਹੀਂ, ਬਿਲਕੁਲ ਜੀ, ਜਿੰਨਾ ਚਿਰ ਨੌਜਵਾਨਾਂ ਦਾ ਸਾਥ ਬਣਿਆ ਰਹੂਗਾ ਆਏ ਸਾਲ ਹੀ ਹੋਇਆ ਕਰੂਗਾ ਜੀ। ਹੁਣ ਅਸੀਂ ਤਰੀਕਾਂ ਥੋੜ੍ਹੀਆਂ ਜਿਹੀਆਂ ਅਸੀਂ ਪੱਕੀਆਂ ਕਰ ਰਹੇ ਹਾਂ ਵੀ ਪੱਕੇ ਹੀ ਕਰ ਦੇਣੇ ਆ ਵੀ ਇਸ ਦਿਨ ਤਰੀਕਾਂ ਨੂੰ ਹੋਇਆ ਕਰੂਗਾ ਅੱਗੇ ਤੋਂ।
ਨੌਜਵਾਨੀ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਅੱਜ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਆ?
ਇਹੀ ਨੌਜਵਾਨਾਂ ਨੂੰ ਇਹੀ ਸੁਨੇਹਾ ਜੀ ਵੀ ਖੇਡਾਂ ਨਾਲ ਜੁੜੋ, ਜਿਵੇਂ ਫੁੱਟਬਾਲ, ਕਬੱਡੀ, ਸਾਰ ਕੋਈ ਵੀ ਗੇਮ, ਇਹਨਾਂ ਨਾਲ ਜੁੜੋ, ਨਸ਼ੇ ਛੱਡੋ। ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਪਿੰਡ ਦੇ ਹੋਰ ਵੀ ਬੜੇ ਨੌਜਵਾਨ ਆਏ ਆ। ਇਸ ਨਾਲ ਉਤਸ਼ਾਹ ਬਹੁਤ ਵੱਧਦਾ ਖੇਡਾਂ ਨਾਲ, ਤਾਂ ਨੌਜਵਾਨ ਜਿਹੜੇ ਆ ਗਰਾਊਂਡਾਂ ਦੇ ਵਿੱਚ ਫਿਰ ਪਹੁੰਚਦੇ ਆ, ਤਾਂ ਨਸ਼ਿਆਂ ਤੋਂ ਦੂਰ ਰਹਿੰਦੇ। ਜਿੰਨਾ ਟਾਈਮ ਗਰਾਊਂਡ 'ਚ ਆਉਣਗੇ, ਨਸ਼ਿਆਂ ਤੋਂ ਦੂਰ ਰਹਿਣਗੇ।
ਪੰਜਾਬ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਤੁਸੀਂ ਜਿਵੇਂ ਨਸ਼ੇ ਵੱਧ ਗਏ ਹੈ ਜਾਂ ਖਿਡਾਰੀਆਂ ਨੂੰ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ, ਤੁਸੀਂ ਉਹ ਸਰਕਾਰ ਨੂੰ ਤੁਸੀਂ ਕੀ ਸੁਨੇਹਾ ਲਾਓਗੇ?
ਸਰਕਾਰ ਨੂੰ ਇਹੀ ਸੁਨੇਹਾ ਲਾਵਾਂਗੇ ਜੀ ਵੀ ਇਹ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਸਹਿਯੋਗ ਦੇਣ, ਜਾਂ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਕੋਈ ਵੀ ਟੀਮਾਂ, ਉਹਨਾਂ ਨੂੰ ਸਮਾਨ ਜੋ ਵੀ ਚਾਹੀਦਾ ਉਹ ਦਿਆ ਕਰਨ। ਫੁੱਟਬਾਲ ਹੋ ਗਏ, ਉਹਨਾਂ ਨੂੰ ਸਾਰਾ ਜਿੰਮ ਦਾ ਸਮਾਨ ਜਾਂ ਹੋਰ ਵੀ ਖੇਡਾਂ ਦੀਆਂ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ, ਸਾਰਾ ਨੌਜਵਾਨਾਂ ਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ।